ਜਿੱਥੇ ਡੁੱਲੇ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ ਰੰਬੀਆਂ ਨਾਲ ਖੋਲ ਖੋਪੜ ਲੈ ਜਾਂਦੇ ਤਸਵੀਰ ਬਦਲਦੀ ਕੌਮਾਂ ਦੀ ਸ਼ਹਾਦਤ ਚਾਰ ਅੱਖਰਾਂ ਦਾ ਮੇਲ ਹੈ ਪਰ ਇਹਦੀ ਕੀਮਤ ਕਦੇ ਉਤਾਰੀ ਨਹੀਂ ਜਾ ਸਕਦੀ ਅੱਜ 15 ਅਗਸਤ ਨੂੰ ਸਾਰਾ ਦੇਸ਼ ਇਸ ਗੱਲ ਦਾ ਜਸ਼ਨ ਮਨਾਉਂਦਾ ਕਿ ਅਸੀਂ ਆਜ਼ਾਦ ਹੋਏ ਮੈਂ ਥੋੜਾ ਜਿਆ ਉਹਦੇ ਨਾਲ ਸਹਿਮਤ ਨਹੀਂ ਕਿਉਂ ਦੇਸ਼ ਦਾ ਬਹੁਤ ਵੱਡਾ ਹਿੱਸਾ 15 ਅਗਸਤ 1947 ਨੂੰ ਆਜ਼ਾਦ ਹੋਇਆ ਪਰ ਦੇਸ਼ ਦੇ ਸਿਰ ਮੱਥੇ ਤੇ ਗੁਲਾਮੀ ਦਾ ਕਲੰਕ ਫੇਰ ਵੀ ਰਿਹਾ ਇੱਕ ਵੈਸਟ ਬੰਗਾਲ ਵਿੱਚ ਛੋਟਾ ਜਿਹਾ ਟਾਪੂ ਸੀ ਜਿਹਨੂੰ ਚੰਦੌਰ ਨਗਰ ਜਾਂ ਚੰਦਰ ਨਗਰ ਕਹਿੰਦੇ ਸੀ ਜਿੱਥੇ ਫਰਾਂਸੀਸੀਆਂ ਦਾ ਕਬਜ਼ਾ ਸੀ ਉਹ 1954 ਵਿੱਚ ਖਾਲੀ ਹੋਇਆ ਤੇ ਗੋਆ ਗਮਨ ਧਿਉ ਜਿਹੜਾ 19 ਦਸੰਬਰ 1961 ਨੂੰ ਆਜ਼ਾਦ ਹੋਇਆ ਜਿਸ ਦਿਨ ਇਹ ਦੇਸ਼ ਸੰਪੂਰਨ ਤੌਰ ਤੇ ਆਜ਼ਾਦ ਹੋਇਆ ਜੇ ਇਹ ਗੋਆ ਗਮਨ ਧਿਉ ਦੀ ਆਜ਼ਾਦੀ ਦੀ ਲੜਾਈ ਨੂੰ ਮਾਸਟਰ ਕਰਨਲ ਸਿੰਘ ਨੇ 1955 ਚ ਸ਼ੁਰੂ ਕੀਤਾ ਤਾਂ 19 ਦਸੰਬਰ 1961 ਨੂੰ ਇਹਨੂੰ ਸੰਪੂਰਨ ਕਰ ਵਾਲੇ ਦੋ ਪੰਜਾਬੀ ਅਫਸਰ ਦੋ ਲੁਧਿਆਣੇ ਦੇ ਅਫਸਰ ਇੱਕ ਸ਼ਹੀਦ ਮੇਜਰ ਸ਼ਵਦੇਵ ਸਿੰਘ ਮੇਰਾ ਮਾਮਾ ਤੇ ਦੂਸਰਾ ਕੈਪਟਨ ਵਿਜੇ ਸੈਗਲ ਸੀ ਇਹ ਵੀ ਮਾਣ ਪੰਜਾਬ ਨੂੰ ਪ੍ਰਾਪਤ ਹੋਇਆ ਕਿ ਜਿਸ ਦਿਨ ਦੇਸ਼ ਦੀ ਆਜ਼ਾਦੀ ਸੰਪੂਰਨ ਹੋਈ ਉਹ ਵੀ ਪੰਜਾਬੀਆਂ ਦੀ ਕੁਰਬਾਨੀ ਨਾਲ ਹੋਈ ਮੈਂ ਇੱਕੋ ਤੁਹਾਨੂੰ ਬੇਨਤੀ ਕਰਨੀ ਹੈ ਆਪਣੇ ਵਰਗਾ ਮਿਹਨਤੀ ਕੋਈ ਨਹੀਂ ਆਪਣੇ ਵਰਗਾ ਧ੍ਰਿੜ ਸੋਚ ਤੇ ਵਿਸ਼ਵਾਸ ਵਾਲਾ ਕੋਈ ਨਹੀਂ ਪਰਾਪਾ ਕਈ ਦਫਾ ਨਾ ਕੌਲ ਕੌਲ ਸੀ ਗੱਡੀ ਲੰਗਾ ਦਿੰਨੇ ਆ ਗੱਲਾਂ ਤੇ ਭਰੋਸਾ ਕਰ ਲੈਨੇ ਆ ਆ ਸੋਸ਼ਲ ਮੀਡੀਆ ਚੰਗੀ ਆ ਬਈ ਵਰਤ ਲੋ ਜੋ ਆਕੋ ਪਰ ਸੋਸ਼ਲ ਮੀਡੀਆ ਤੇ ਇਤਬਾਰ ਨਾ ਕਰਨਾ ਇਹਦੇ ਚ ਅਧੀਆਂ ਚੀਜ਼ਾਂ ਝੂਠੀਆਂ ਹੁੰਦੀਆਂ ਨੇ ਮੈਂ ਤੁਹਾਨੂੰ ਦੱਸਦਾ ਚਾਰ ਪੰਜ ਦਿਨ ਹੋਏ ਇੱਕ ਨੇ ਵੀਡੀਓ ਪਾ ਦਿੱਤੀ ਕਿ ਮਹੇਸ਼ਿੰਦਰ ਸਿੰਘ ਦੀ 1000 ਕਿੱਲਾ ਜ਼ਮੀਨ ਲੰਬੀ ਹਲਕੇ ਚ ਆ ਮੈਂ ਉਹਨੂੰ ਲੱਭ ਕੇ ਕਿਹਾ ਮੈਂ ਕਿਹਾ ਪ੍ਰਧਾਵਾ 500 ਤੈਨੂੰ ਦਿੱਤੀ 500 ਤਾਂ ਮੇਰਾ ਕਬਜ਼ਾ ਤਾਂ ਕਰਾ ਦੇ ਬੜਾ ਕੱਚਾ ਹੋਇਆ ਕਹਿੰਦਾ ਨਹੀਂ ਨਾਮ ਗਲਤ ਦੱਸਿਆ ਗਿਆ ਹਮੇਸ਼ਿੰਦਰ ਸਿੰਘ ਹੋਰ ਹੈ ਮੈਂ ਕਿਹਾ ਹੁਣ ਆ ਸੋਸ਼ਲ ਮੀਡੀਆ ਦਾ ਹਾਲਾ ਪਾਓ ਸੋਸ਼ਲ ਮੀਡੀਆ ਤੇ ਇਤਵਾਰ ਕਰਕੇ ਅਕਾਲੀਆਂ ਦੇ ਮਗਰ ਪੈ ਗਏ ਕਦੇ ਸੋਚਿਆ ਕਿ ਪੰਜਾਬ ਵਿੱਚ 2014 ਤੋਂ ਪਹਿਲਾਂ ਬੇਦਬੀਆਂ ਕਿਉਂ ਨਾ ਹੋਈਆਂ ਕਰਦੀ ਰਹੀ ਕਾਂਗਰਸ ਸ਼ਰਾਰ ਮੰਦਰਾਜ ਗਉਆਂ ਦੀਆਂ ਪੂਛਵਾਂ ਤੇ ਗੁਰਦੁਆਰਿਆਂ ਵਿੱਚ ਬੀੜੀਆਂ ਸਟਾਉਂਦੀ ਰਹੀ ਕਾਂਗਰਸ ਪਰ ਗੁਰੂ ਸਾਹਿਬ ਦੀ ਬੇਦਬੀ ਨਾ ਹੋਈ 2014 ਚ ਕੌਣ ਆਇਆ ਪੰਜਾਬ ਚ ਜਿਹਦੇ ਆਉਣ ਨਾਲ ਗੁਰੂ ਸਾਹਿਬ ਦੀ ਬੇਦਬੀ ਹੋਣ ਲੱਗ ਪਈ ਤੇ ਉਹਨਾਂ ਦੀ ਸਰਕਾਰ ਬਣਨ ਤੋਂ ਬਾਅਦ ਵੀ ਨਿਰੰਤਰ ਹੋਣ ਲੱਗ ਪਈ ਮੈਂ ਇਹ ਸਰਕਾਰ ਦੇ ਮੁੱਖ ਮੰਤਰੀ ਨੂੰ ਤੇ ਇਸ ਪਾਰਟੀ ਦੇ ਨੈਸ਼ਨਲ ਕਨਵੀਨਰ ਨੂੰ ਇੱਕ ਸਵਾਲ ਕਰਦਾ ਹੈ ਕਿ ਤੂੰ ਤਾਂ ਕਹਿੰਦਾ ਸੀ 4 ਮਹੀਨਿਆਂ 'ਚ ਬੇਦਬੀਆਂ ਦੇ ਦੋਸ਼ੀਆਂ ਨੂੰ ਸਜ਼ਾ ਦੇਊਂਗਾ ਉਹ ਤੁਸੀਂ ਤਾਂ ਹਲੇ ਕੇਸ ਵੀ ਨਹੀਂ ਸ਼ੁਰੂ ਕੀਤਾ ਸਾਢੇ 3 ਸਾਲ 'ਚ ਅਕਾਲੀ ਦਲ ਵੇਲੇ ਤਿੰਨ ਕੇਸ ਮਲਕੇ ਦਾ ਮੋਗੇ ਦਾ ਤੇ ਇੱਕ ਹੋਰ ਸੀ ਅਸੀਂ ਚਲਾਨ ਪੇਸ਼ ਕੀਤਾ ਉਹਦੇ ਗਵਾਹ ਕਰਾਏ ਤੇ ਤਿੰਨੋਂ ਥਾਵਾਂ ਦੇ ਮਲਜ਼ਮਾਂ ਨੂੰ ਤਿੰਨ ਤਿੰਨ ਸਾਲ ਦੀ ਕੈਦ ਵੀ ਕਰਾਈ ਤੇ ਉਹ ਕੈਦ ਭੁਗਤ ਰਹੇ ਨੇ ਆ ਨਰੇਸ਼ ਯਾਦਵ ਜਿਹੜਾ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਐਮਐਲਏ ਸੀ ਉਹਨੇ ਕੁਰਾਨ ਸ਼ਰੀਫ ਦੀ ਬੇਇੱਜ਼ਤੀ ਕੀਤੀ ਉਹਨੂੰ ਅੰਦਰ ਵੀ ਕਰਾਇਆ ਸਜ਼ਾ ਵੀ ਕਰਾਈ ਤੇ ਉਹਨੂੰ ਛਡਾਉਣ ਲਈ ਯਤਨ ਕੀ ਨਹੀਂ ਕੀਤਾ ਕੇਜਰੀਵਾਲ ਨੇ ਜਾ ਦੇਖਿਆ ਜੱਜ ਬੰਦ ਦਾ ਲੱਗਦਾ ਡੀਸੀ ਮਲੇਰ ਕੋਟੇ ਨੂੰ ਕਹਿਣ ਲੱਗਾ ਕੇਸ ਕੈਨਸਲ ਕਰ ਦਿਓ ਖਾਲਸਾ ਜੀ ਕਦੇ ਸੋਚਿਆ ਕਿ ਜਿਹੜਾ ਘਰੋਂ ਬਾਹਰ ਨਿਕਲਣ ਲੱਗਾ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋ ਕੇ ਨਿਕਲਦਾ ਹੈ ਜਿਹੜਾ ਪਰਿਵਾਰ ਨਿਰੰਤਰ 10 ਸਾਲਾਂ ਤੋਂ ਵੱਧ ਸਮੇਂ ਤੋਂ ਅਖੰਡ ਪਾਠ ਸਾਹਿਬ ਦੀ ਲੜੀ ਚਲਵਾ ਰਿਹਾ ਹੈ ਜਿਹੜੀ ਪਾਰਟੀ ਅਕਾਲ ਤਖਤ ਤੇ ਸਾਜਣਾ ਹੋਈ ਕਦੇ ਉਹ ਬੇਦਬੀਆਂ ਦਾ ਸੋਚ ਵੀ ਸਕਦੀ ਐ ਉਹਨਾਂ ਨੇ ਸਾਧਾ ਨੂੰ ਚੋਰ ਬਣਾਤਾ ਤੇ ਚੋਰ ਸਾਧ ਬਣ ਕੇ ਤੇ ਤੁਸੀਂ ਮੰਨ ਲਿਆ ਖਾਲਸਾ ਜੀ ਅੱਜ ਲੋੜ ਐ ਜਾਗਣ ਦੀ ਜਾਗਣ ਦੀ ਕਿਉਂ ਲੋੜ ਐ ਆਪਾਂ ਸਾਰਿਆਂ ਨੇ ਬੜੇ ਜ਼ੋਰ ਨਾਲ ਕਿਹਾ ਕਿ ਆ ਜ਼ਮੀਨ ਆਲਾ ਇਹਨਾਂ ਤੋਂ ਬਚਾ ਲਿਆ ਬਚਾ ਲਿਆ ਤੁਹਾਡੀ ਸ਼ਕਤੀ ਨੇ ਬਚਾ ਲਿਆ 30000 ਕਰੋੜ ਦਾ ਗਵਨਸੀ 30000 ਕਰੋੜ ਰੁਪਇਆ ਤੇਜਰੀਵਾਲ ਨੇ ਇੱਥੋਂ ਕਮਾ ਕੇ ਜਾਣਾ ਸੀ ਤੇ ਪਰ ਹੁਣ ਵੀ ਦੇਖ ਲਓ ਕੀ ਕਰਨ ਲੱਗੇ ਐ ਮੋਹਾਲੀ ਵਿੱਚ ਸਰਕਾਰ ਦੀ ਜ਼ਮੀਨ ਗਮਾਟਾ ਦੀ ਜ਼ਮੀਨ 20000 ਕਰੋੜ ਰੁਪਇਆ ਕਰਜ਼ਾ ਲੈ ਕੇ ਸਾਰੇ ਗਹਿਣੇ ਰੱਖਣ ਲੱਗੇ ਐ ਤਾਂ ਕਿ ਅਸੀਂ ਆ ਜਿਹੜੀਆਂ ਤਨਖਾਹਾਂ ਨਹੀਂ ਦੇ ਸਕਦੇ ਜਿਹੜੇ ਅਸੀਂ ਝੂਠੇ ਲਾਰੇ ਲਾਏ ਸੀ ਅੱਜ ਮੈਂ ਕਹਿਣਾ ਨੋਟ ਕਰ ਲੋ ਅੱਜ ਤੋਂ 1 ਸਾਲ ਬਾਅਦ ਜਦ ਚੋਣਾ ਚ 6 ਮਹੀਨੇ ਰਹਿਣਗੇ ਉਦੋਂ 1000 ਰੁਪਿਆ ਵੀ ਦੇਣ ਦੀ ਕੋਸ਼ਿਸ਼ ਕਰਨਗੇ ਇਹ ਹੁਣ ਤੁਸੀਂ ਦੇਖਣਾ ਹੈ ਪਰਖ ਤੁਸੀਂ ਕਰਨੀ ਹੈ ਇਤਬਾਰ ਤੇ ਭਰੋਸਾ ਤੁਸੀਂ ਕਰਨਾ ਹੈ ਇੱਕ ਪਾਸੇ ਅਕਾਲੀ ਦਲ ਹੈ ਜੀਨੇ ਕਿਹਾ ਤੇ ਕਮਾਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜ ਵਾਰੀ ਜੇ ਪੰਜਾਬ ਦੀ ਸੇਵਾ ਦਿੱਤੀ ਟੱਕੇ ਨਾਲ ਨਹੀਂ ਲਈ ਡਾਂਗ ਨਾਲ ਨਹੀਂ ਲਈ ਤੁਹਾਡੇ ਪਿਆਰ ਤੇ ਤੁਹਾਡੇ ਸਹਿਯੋਗ ਦਾ ਸਦਕਾ ਮਿਲੇ ਤੇ ਉਹ ਪੰਜ ਵਾਰਾ ਜੀ ਕੀਤਾ ਕੀ ਮੈਨੂੰ ਦਾਮੀ ਸਾਹਿਬ ਅੱਜ ਵੀ ਯਾਦ ਹੈ ਜਿਸ ਦਿਨ ਵਿਰਾਸਤ ਤੇ ਖਾਲਸਾ ਦਾ ਨਹੀਂ ਪੱਥਰ ਤਰਨਾ ਸੀ ਆਦਮਪੁਰ ਦੀ ਬਾਈ ਇਲੈਕਸ਼ਨ ਚੱਲਦੀ ਪਈ ਸੀ ਉਸ ਫੰਕਸ਼ਨ ਤੇ ਟੋੜਾ ਸਾਹਿਬ ਨੇ ਬੋਲਿਆ ਕਹਿੰਦੇ ਬਾਦਲ ਸਾਹਿਬ ਇਹ ਨਾ ਸਮਝਣਾ ਕਿ ਮੈਂ ਤੁਹਾਡੀ ਵਡਿਆਈ ਕਰਦਾ ਮੈਂ ਇਤਿਹਾਸ ਦੀ ਗੱਲ ਕਰਦਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਸੰਸਥਾਵਾਂ ਤੇ ਸਿੱਖ ਥਾਵਾਂ ਦੀ ਸੇਵਾ ਲਈ ਸੀ ਉਸ ਤੋਂ ਬਾਅਦ ਤੂੰ ਕੱਲਾ ਮੁੱਖ ਮੰਤਰੀ ਐ ਜਿਹਨੇ ਸਿੱਖ ਵਿਰਾਸਤ ਨੂੰ ਸਾਂਭਣ ਲਈ ਅਨੰਦਪੁਰ ਸਾਹਿਬ ਵਿਰਾਸਤ ਤੇ ਖਾਲਸਾ ਦੀ ਅੱਜ ਨਹੀਂ ਪੱਥਰ ਧਰਿਆ ਕੌਮ ਇਸ ਗੱਲ ਤੋਂ ਇਤਿਹਾਸ ਤੇਰਾ ਨਾਂ ਲਿਖ ਹੋ ਗਈ ਤੇ ਕੀਤਾ ਵੱਡਾ ਕੱਲੂ ਕਹਰਾ ਤੀਨੂੰ ਯਾਦ ਐ ਕਿ 36000 ਸਿੰਘ ਸਿੰਘਣੀਆਂ ਇੱਕ ਹਫ਼ਤੇ ਵਿੱਚ ਕੋਪਰ ਰਹੀ ਦੇ ਸ਼ਹੀਦ ਹੋਈਆਂ ਕਿਸੇ ਦੇ ਨਾਮ ਚਿੱਤ ਜੇ ਤੇਰੀ ਸੀ ਯਾਦਗਾਰ ਬਣਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਅਕਾਲੀ ਦਲ ਨੇ ਬਣਾਈ ਛੋਟਾ ਕੱਲੂ ਕਾਰਾ 11000 ਸਿੰਘ ਸਿੰਘਣੀਆਂ ਸ਼ਹੀਦ ਹੋਏ ਯਾਦਗਾਰ ਬਣਾਈ ਅਕਾਲੀ ਦਲ ਨੇ ਬਣਾਈ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ ਜੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਚਗਿਰਦਾ 1.5 ਸਾਲ ਵਿੱਚ ਤਿਆਰ ਕੀਤਾ ਤਾਂ ਅਕਾਲੀ ਦਲ ਨੇ ਕੀਤਾ ਤੇ ਉਹਦੇ ਵਿੱਚ ਮੈਂ ਝੂਠ ਬੋਲੂ ਜੇ ਮੈਂ ਅਕਾਲੀ ਦਲ ਕਹਾਂ ਉਹ ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਸੀ ਤੇ ਉਹਨਾਂ ਦੀ ਨਿਗਰਾਨੀ ਹੇਠ ਪੌਣੇ 10 ਸਾਲ ਵਿੱਚ 200 ਕਰੋੜ ਰੁਪਏ ਲਾ ਕੇ ਉਹ ਵੀ ਕੀਤਾ ਗਿਆ ਤੋਂ ਖਾਲਸਾ ਜੀ ਮੈਂ ਹੁਣ ਤੁਹਾਨੂੰ ਬਹੁਤਾ ਲੰਮਾ ਸਮਾਂ ਨਹੀਂ ਤੁਹਾਡਾ ਲੈਣਾ ਇੱਕੋ ਗੱਲ ਕਹਿਣੀ ਹੈ ਇੱਕ ਦੁਕਾਨ ਤੇ ਮੈਂ ਗਿਆ ਇੱਕ ਕਮੀਜ਼ਾਇਦ ਨੂੰ ਗੈਂਟ ਗੈਂਟ ਕਹਿੰਦੇ ਆ ਘੈਂਟ ਕਹ ਲੋ ਪੰਜਾਬੀ ਚ ਉਹ ਜੇ ਜੈਨਨ ਹੋਵੇ ਨਾ ਅਸਲੀ ਹੋਵੇ ਤਾਂ 7000 ਦੀ ਮਿਲਦੀ ਆ 8000 ਦੀ ਮਿਲਦੀ ਆ ਦੂਜੀ ਥਾਂ ਤੇ ਗਿਆ ਉਹੀ ਬਿੱਲਾ ਲੱਗਿਆ ਹੋਇਆ ਉਹੀ ਮੋਹਰ ਲੱਗੀ ਹੋਈ ਤੇ ਮੈਂ ਪੁੱਛਿਆ ਕਿੰਨੇ ਦੀ ਆ ਕਹਿੰਦਾ 500 ਦੀ ਮੈਂ ਕਿਹਾ ਯਾਰ ਉਹ ਨਾਲ ਵਾਲਾ 7000 ਦੀ ਦਿੰਦਾ ਤੂੰ 500 ਦੀ ਦਿੰਨਾ ਫਰਕ ਕੀ ਹੈ ਕਹਿੰਦਾ ਸਰਦਾਰ ਜੀ ਸਿਆਣੇ ਹੋ ਮਾਲ ਡੁਪਲੀਕੇਟ ਹੈ ਡੁਪਲੀਕੇਟਾਂ ਦੇ ਮਗਰ ਨਾ ਲੱਗ ਜਾਣਾ ਕਿਤੇ ਇਤਿਹਾਸ ਆ ਅਕਾਲੀ ਦਲ ਦਾ ਇਤਿਹਾਸ ਕੀ ਆ ਅਕਾਲੀ ਦਲ ਦਾ ਜੀਣਾ ਹੈ ਤਾਂ ਮਰਨਾ ਸਿੱਖੋ ਕਦਮ ਕਦਮ ਤੇ ਲੜਨਾ ਸਿੱਖੋ ਕਹਿਆ ਨਾ ਗੁਰੂ ਸਾਹਿਬ ਨੇ ਪਹਿਲਾ ਮਰਨ ਕਬੂਲ ਜੀਵਨ ਕੀ ਛੜੇ ਆਸ ਹੋਏ ਸਬਨਾ ਕੀ ਰੇਣ ਕਾ ਤੋ ਆਓ ਹਮਾਰੇ ਪਾਸ ਅਕਾਲੀ ਦੱਸ ਦੇ ਸ਼ਾਨਾਮਤੀ ਇਤਿਹਾਸ ਨੂੰ ਨਾ ਭੁਲਾਇਆ ਕਰੋ ਮੈਨੂੰ ਇੱਕ ਪ੍ਰੈਸ ਵਾਲਾ ਕਹਿਣ ਲੱਗਾ ਹੈ ਧਾਮੀ ਸਾਹਿਬ ਸੁਣਨਾ ਜਰਾ ਧਿਆਨ ਨਾਲ ਟੀਮਾ ਸਾਹਿਬ ਟੀਮਾ ਸਾਹਿਬ ਸੁਣਨਾ ਕੱਲ ਇੱਕ ਪ੍ਰੈਸ ਵਾਲਾ ਕਹਿਣ ਲੱਗਾ ਹੈ ਕਹਿੰਦਾ ਗਰਿਆਲ ਸਾਹਿਬ ਤੂੰ ਤਾਂ ਟੌੜੇ ਦੇ ਨਾਲ ਜੁੜਿਆ ਹੋਇਆ ਸੀ ਤੂੰ ਬਾਦਲਾਂ ਦੀ ਬੜੀ ਸਿਫਤ ਕਰਦਾ ਹੈ ਮੈਂ ਕਾ ਮਕਵਾਉ ਉਰੀ ਮਕਾਉ ਨਹੀਂ ਮੈਂ ਪਾਰਖੂ ਆ ਦੋ ਚੀਜ਼ਾਂ ਮੈਂ ਜ਼ਿੰਦਗੀ ਚ ਕਦੇ ਨਹੀਂ ਦੇਖ ਸਕਦਾ ਨਾ ਸ਼ਰੋਮਣੀ ਕਮੇਟੀ ਦਾ ਨੁਕਸਾਨ ਹੁੰਦਿਆ ਕਿਉਂਕਿ ਸ਼ਰੋਮਣੀ ਕਮੇਟੀ ਪਹਿਲੀ ਜਦ 1925 ਚ ਬਣੀ ਮੇਰੇ ਨਾਨਾ ਸਰਦਾਰ ਮਹਿੰਦਰ ਸਿੰਘ ਸਿੱਧਵਾਂ ਨੂੰ ਉਹਦਾ ਮੈਂਬਰ ਤੇ ਜਰਨਲ ਸੱਤਰ ਬਣਦਾ ਮਾਣ ਮਿਲਿਆ ਸਾਢੇ 3 ਸਾਲ ਗੁਰੂ ਕੇ ਬਾਗ ਦੇ ਮੋਰਚੇ ਚ ਕੈਦ ਕੱਟੀ ਤੇ ਸ਼ਰੋਮਣੀ ਅਕਾਲੀ ਦਲ ਜਿਹੜੀ ਪੰਥ ਦੀ ਨੁਮਾਇੰਦਾ ਜਮਾਤ ਹੈ ਉਹਦੇ ਉਹ ਐਕਟਿਵ ਮੈਂਬਰ ਸੀ 1946 ਚ ਇਲੈਕਸ਼ਨ ਵੀ ਲੜੇ 1943 ਚ ਜਦ ਵਾਈਸ ਰਾਏ ਆਫ ਇੰਡੀਆ ਨੇ ਉਹਨਾਂ ਨੂੰ ਸਰਦਾਰ ਸਾਹਿਬ ਦਾ ਖਿਤਾਬ ਦਿੱਤਾ ਮੈਂ ਧਾਮੀ ਸਾਹਿਬ ਨੂੰ ਦੱਸ ਕੇ ਆਇਆ ਉਹਨਾਂ ਨੇ 3 ਮਹੀਨੇ ਬਾਅਦ ਵਾਈਸ ਰਾਏ ਨੂੰ ਆਪਣਾ ਸਨਮਾਨ ਮੋੜ ਲਗਿਆ ਕੀ ਲਿਖਿਆ ਕਿ ਤੁਹਾਡਾ ਦਿੱਤਾ ਸਨਮਾਨ ਮੇਰੀਆਂ ਪੰਥਕ ਜ਼ਿੰਮੇਵਾਰੀਆਂ ਵਿੱਚ ਅੜਿੱਕਾ ਹੈ ਮੈਂ ਕਿਹਾ ਪੱਤਰਕਾਰ ਸਾਹਿਬ ਐ ਤੋਲ ਕੇ ਦੇਖਿਆ ਹੈ ਅੱਜ ਪੰਥ ਨੂੰ ਡੋਬਣ ਵਾਲੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਕੇ ਅਕਾਲੀ ਦਲ ਨੂੰ ਮਾਰਨਾ ਚਾਹੁੰਦੇ ਆ ਠੀਕ ਹੈ ਵਿਅਕਤੀ ਆਉਣਗੇ ਵਿਅਕਤੀ ਜਾਣਗੇ ਪਰ ਅੱਜ ਦੀ ਦਿਹਾੜੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਬਦਲ ਨਹੀਂ ਜਿਹੜਾ ਅਕਾਲੀ ਦਲ ਦੀ ਪ੍ਰਧਾਨਗੀ ਕਰ ਸਕੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਮੈਂ ਇਸ ਕਰਕੇ ਜਿੰਨੀ ਵਫਾਦਾਰੀ ਨਾਲ ਟੌੜਾ ਸਾਹਿਬ ਨਾਲ ਸੀ ਉਹ ਤੋਂ ਵੱਧ ਵਫਾਦਾਰੀ ਨਾਲ ਸੁਖਬੀਰ ਸਿੰਘ ਬਾਦਲਲਾਲ ਖੜਾ ਮੈਂ ਕਿਹਾ ਇਹ ਲਿਖ ਲੈ ਮੇਰੇ ਅੰਦਰ ਨੰਬਰਦਾਰਾ ਸੁਣ ਲੈ ਕੱਲ ਕਹਿ ਕੇ ਆਇਆ ਤੋ ਹੁਣ ਮੈਂ ਤੁਹਾਡਾ ਬਾਹਲਾ ਸਮਾਂ ਨਹੀਂ ਲੈਣਾ ਮੈਂ ਹੁਣ ਪੰਜ ਚਾਰ ਨਾਰੇ ਲਾਉਣਿਆ ਕਿਉਂਕਿ ਪੰਥ ਦੀ عظیم ਸ਼ਖਸੀਅਤ ਹੁੰਦੀ ਆ ਜਿਹੜਾ ਸ਼ਰੋਬਣੀ ਕਮੇਟੀ ਦਾ ਪ੍ਰਧਾਨ ਹੁੰਦਾ ਤੇ ਉਹ ਨਾਰੇ ਲਾ ਕੇ ਆਪਣੀ ਗੱਲ ਖਤਮ ਕਰੂੰਗਾ ਤੇ ਨਾਰੇ ਦਿਲੋਂ ਲਾਉਣੇ ਤੁਸੀਂ ਹੀ ਐਵੇਂ ਨਾ ਉੱਪਰ ਉੱਪਰ ਲਾਉਣੇ ਇਹ ਤਾਲ ਆਉਣੇ ਐ ਕਿ ਅਗਲੇ ਮਹੀਨੇ ਬਲਾਗ ਸਮਿਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਉਣੀਆਂ ਨੇ ਐਵੇਂ ਨਾ ਕਿਤੇ ਕਿ ਆ ਝਾੜੂ ਵਾਲਿਆਂ ਦੇ ਦਿੱਸਦਿਆ ਨੇ ਕੱਖ ਨਹੀਂ ਦਬਨੇ ਤਾਲੂ ਤਾਲੂ ਟੀਲੇ ਟੀਲੇ ਹੋ ਜਾਣੇ ਐ ਇਹ ਤੱਕੜੀ ਜਿੱਤੂਗੀ ਤੱਕੜੀ ਹੁਣ ਤੋਂ ਹੀ ਤਗੜੇ ਹੋ ਕੇ VOTER LISTਾਂ ਦੀ ਸੁਧਾਈ ਹੋ ਰਹੀ ਹੈ ਉਹ ਛਾਪ ਰਹੀਆਂ ਨੇ 19 ਤਰੀਕ ਨੂੰ ਆਪਣੀ ਆਪਣੀ VOTER LIST ਚੈੱਕ ਕਰੋ ਆਪਣੀ ਆਪਣੀ ਵੋਟ ਚੈੱਕ ਕਰੋ ਤਸल्ली ਨਾਲ ਅਗਲੇ ਮਹੀਨੇ ਲਈ ਤਿਆਰ ਹੋ ਜਾਓ ਨਾਲੇ ਹੁਣ ਤੋਂ ਹੀ ਆਪਣੇ ਵਧੀਆ ਉਮੀਦਵਾਰ ਫੈਸਲਾ ਕਰ ਲੋ ਪਾਰਟੀ ਤੁਹਾਡੇ ਨਾਲ ਸਲਾਹ ਕਰਕੇ ਟਿਕਟਾ ਦੇਊਗੀ ਤਾਂ ਕਿ ਆਪਾਂ ਇਸ ਵਾਰੀ ਜ਼ਿਲ੍ਹਾ ਪ੍ਰੀਸ਼ਦਾਂ ਵੀ ਜਿੱਤਣੀਆਂ ਤੇ ਬਲਾਕ ਸੰਮਤੀਆਂ ਵੀ ਜਿੱਤਣੀਆਂ ਤੇ ਹੁਣ ਨਾਰੇ ਮੈਗੀ ਲਾਉਣੇ ਆ ਮੈਂ ਕਹੂੰਗਾ ਦੇਖ ਦੇਖ ਤੁਸੀਂ ਕਹਿਣਾ ਫਤਿਹ ਜਿਨੇ ਨਾ ਕਹੀ ਇਹਦਾ ਮਤਲਬ ਉਹ ਪੰਥ ਦੀ ਫਤਿਹ ਨਹੀਂ ਚਾਹੁੰਦਾ ਦੋਖੀ ਹੈ ਪੰਥ ਦਾ देख ते देख ते हूं मैं कहूंगा पंथ की जीत तुं कहना जीत पंथ की पंथ की हूं मैं कहूंगा झूलते निशान रहे तुम्हें कहना पंथ महाराज के झूलते निशान रहे यार ਉਹ ਕਰਨੈਲ ਸਾਹਿਬ ਸ਼ਹੀਦ ਵੀ ਆਪਣੇ ਦੇ ਤਰਸ ਕਰੂਗਾ ਆ ਦੋ ਸ਼ਹੀਦ ਆਪਣੇ ਇਲਾਕੇ ਦੇ ਹੁਣ ਹੋਇਆ ਕਸ਼ਮੀਰ ਪਰਸੋਂ ਉਹ ਸ਼ਹੀਦਾਂ ਦੀਆਂ ਰੂਹਾਂ 13-13 ਦਿਨ ਉੱਪਰ ਦੇਖਦੀਆਂ ਹੁੰਦੀਆਂ ਕਿ ਸਾਡੇ ਨਾਲ ਪਿਆਰ ਕਰਨ ਵਾਲੇ ਕਿਹੜੇ ਆ ਜਿਹੜੇ ਪੰਥ ਦਾ ਜਕਾਰਾ ਬੁਲਾਉਣਗੇ ਉਹ ਪਿਆਰ ਕਰਨ ਵਾਲੇ ਆ ਸ਼ਹੀਦਾਂ ਨੂੰ ਕਹਾਂ ਨਾ ਜੂਲਦੇ ਨਿਸ਼ਾਨ ਰਹੇ ਬੰਦ ਮਹਾਰਜ ਦੇ ਜੂਲਦੇ ਨਿਸ਼ਾਨ ਰਹੇ ਤੇ ਹੁਣ ਆਖਰੀ ਪੜਨ ਲੱਗਾ ਮੈਂ ਕਹੂੰਗਾ ਪੰਥ ਤੇਰੇ ਦੀਆਂ ਗੂੰਜਾਂ ਤੁਸੀਂ ਕਹਿਣਾ ਜੋਗੋ ਜੋਗ ਪੈਣਗੀਆਂ ਕਿਉਂਕਿ ਆ ਜਿਹੜੇ ਟਿੱਡੀ ਦਲ ਜਿਹੜਾ ਉੱਠਿਆ ਨਾ ਕੋਕੜੂ ਦਾਸ ਚੋਂ ਨਿਕਲੇ ਆ ਸਾਰੇ ਪਜਾ ਦਿਓ ਰੋਲ ਦਿਓ ਮੈਨੂੰ ਪੱਤਰਕਾਰ ਕਹਿੰਦਾ ਅਲਹਿਜਾ ਤੁਹਾਡਾ ਮੈਂ ਕਿਹਾ ਤੁਹਾਡਾ ਤਾਂ ਜੇ ਉਹ ਬੰਦਿਆਂ ਦਾ ਹੁੰਦਾ ਦਾਲ ਚੋਂ ਕੋਕੜੂ ਕੱਢ ਕੇ ਤੇ ਦਾਲ ਚ ਪਾਏ ਆ ਇੱਕ ਤਾਮੀ ਸਾਹਿਬ ਕੱਲ੍ਹ ਕਹਿਣ ਲੱਗਾ ਕਹਿੰਦਾ ਤੁਹਾਡਾ ਕੀ ਬਣੂ ਮੈਂ ਕਿਹਾ ਅਸੀਂ ਹੁਣ ਜਿੱਤਾਂਗੇ ਕਹਿੰਦਾ ਕਿਉਂ ਮੈਂ ਕਿਹਾ 1992 ਚ ਨਾ 2012 ਚ ਸਰਦਾਰ ਮਾਨਪ੍ਰੀਤ ਸਿੰਘ ਬਾਦਲ ਅਲਹਿਦਾ ਹੋ ਗਿਆ ਸਾਰੇ ਪੱਤਰਕਾਰਾਂ ਨੇ ਟੀਵੀ ਚੈਨਲਾਂ ਨੇ ਜੋਰ ਲਾਤਾ ਕਿ ਅਕਾਲੀਆਂ ਦਾ ਧੜਾ ਅਲਹਿਦਾ ਹੋ ਗਿਆ ਅਕਾਲੀ ਹਾਰਨਗੇ 7 ਚ ਜਿੱਤੇ ਸੀ 46 ਸੀਟਾਂ ਤੇ 12 ਚ ਜਿੱਤ ਗਏ 58 ਸੀਟਾਂ ਕਿਉਂਕਿ ਜਿਹੜਾ ਕੋਣਾ ਲੱਗਾ ਹੁੰਦਾ ਨਾ ਜਦ ਕੱਢ ਦੋ ਫਿਰ ਲੱਕੜ ਕਮ ਤਖੜੀ ਹੋ ਜਾਂਦੀ ਹੈ ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦੇਨ ਨਹੀਂ ਯਾਰ ਮੈਂ ਤਾਂ ਇਕੱਲਾ ਹੀ ਸੰਗ ਪੜੀ ਜਾਂਦਾ ਤੁਸੀਂ ਐ ਨਾ ਕਰਿਆ ਕਰੋ ਤਰਸ ਕਰੋ ਪੰਥ ਦੇ ਤਰਸ ਕਰੋ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣੀ ਰਹਿਣ ਗਿਆ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣੀ ਰਹਿਣ ਗਿਆ ਲਓ ਹੁਣ ਬੁਲਾਉਣ ਲੱਗਾ ਜਕਾਰਾ ਟੋੜਾ ਟੋੜਾ ਸਾਹ ਕਹਿੰਦੇ ਸੀ ਤੁੰਨੀ ਤੱਕ ਉਹ ਆਵਾਜ਼ ਕੱਢੂੰਗਾ ਤੇ ਉਨਾ ਹੀ ਸੰਗ ਪੜ ਕੇ ਤੁਸੀਂ ਮਗਰ ਕਹਿਣਾ ਬੋਲੇ ਸੋਨੇ ਹੋ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ